ਸਤਿ ਸ੍ਰੀ ਅਕਾਲ ਦੋਸਤੋ, YOUNG FARMER ਚੈਨਲ ਤੇ ਅੱਜ ਇੱਕ ਵੱਖਰੇ ਜਿਹੇ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਆਪਾਂ ਖੜੇ ਆ ਜੀ ਇਸ ਸਮੇਂ bhagta bhaika ਤੇ ਸਾਹਮਣੇ ਤੁਸੀਂ ਆਪਣੇ ਇੱਕ ਕੁਲਚਿਆਂ ਵਾਲੀ ਰੇਹੜੀ ਦੇਖ ਰਹੇ ਹੋ। ਇਹ ਰੇਹੜੀ ਆਮ ਕੁਲਚਿਆਂ ਵਾਲੀਆਂ ਰੇਹੜੀਆਂ ਵਾਂਗੂ ਨਹੀਂ, ਇਸ ਦੇ ਵਿੱਚ ਬਹੁਤ ਕੁਝ ਵਿਲੱਖਣ ਹੈਗਾ ਤੇ ਜੋ ਇਨਸਾਨ ਇਸ ਰੇਹੜੀ ਨੂੰ ਚਲਾਉਂਦੇ ਨੇ, ਇੱਥੇ ਕੁਲਚੇ ਤਿਆਰ ਕਰਦੇ ਨੇ, ਉਹ ਵੀ ਗੁਰੂ ਦੇ ਰਹਿਤਵਾਨ ਸਿੰਘ ਨੇ, ਜਿਹੜੇ ਕਿ ਆਪਣੀ ਕਿਰਤ ਦੇ ਨਾਲ ਨਾਲ ਸਿੱਖੀ ਦਾ, ਧਰਮ ਦਾ, ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਥੇ ਤਖਤੀਆਂ ਟੰਗੀਆਂ ਹੋਈਆਂ ਨੇ ਹਨਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਬਚਨਾਂ ਵਿੱਚੋਂ ਇੱਕ ਬਚਨ, ਤੇ ਹੋਰ ਵੀ ਇੱਥੇ ਦਸ ਗੁਰੂ ਸਾਹਿਬਾਨ ਦੇ ਨਾਮ ਸੁਣਾਓ ਤੇ ਮੁਫਤ kulcha ਖਾਓ ਜੀ। ਦੇਖੋ, ਢੰਗ ਹੁੰਦਾ ਹਰ ਬੰਦੇ ਦਾ ਆਪਣਾ ਆਪਣਾ ਪ੍ਰਚਾਰ ਕਰਨ ਦਾ, ਤੇ ਬਾਈ ਹੋਰੀ ਆਪਦੀ ਕਿਰਤ ਦੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਭਾਰਤ ਦੀ ਆਜ਼ਾਦੀ ਵਿੱਚ ਬਾਕੀ ਕੌਮਾਂ ਦੇ ਮੁਕਾਬਲੇ ਸਿੱਖਾਂ ਦਾ ਯੋਗਦਾਨ, ਤੇ ਸਾਰੀ ਰੇਹੜੀ ਤੇ ਤੁਹਾਨੂੰ ਬਹੁਤ ਕੁਝ ਜਿਹੜਾ ਵੱਖਰਾ ਮਿਲੂਗਾ। ਤੁਸੀਂ ਆਮ ਸ਼ਹਿਰਾਂ ਦੇ ਵਿੱਚ ਦੇਖਿਆ ਹੋਊਗਾ, ਜਿਹੜੇ ਆਪਣੇ ਪ੍ਰਵਾਸੀ ਮਜ਼ਦੂਰ ਹੈਗੇ ਆ ਉਹ ਕੁਲਚੇ ਵੇਚਦੇ ਨੇ, ਤੇ ਬਾਈ ਹੋਰੀ ਆਪਣੇ ਪੰਜਾਬੀ ਨੇ, ਸਿੱਖ ਭਰਾ ਨੇ ਜਿਹੜੇ ਕਿ ਆਪਣੀ ਕਿਰਤ ਕਰਦੇ ਨੇ। ਨਾਲ ਇੱਥੇ ਜਿਹੜਾ ਲਿਟਰੇਚਰ ਵੀ ਰੱਖਿਆ ਹੋਇਆ। ਸਾਰੀਆਂ ਗੱਲਾਂ ਬਾਤਾਂ ਆਪਾਂ ਇਹਨਾਂ ਨੂੰ ਪੁੱਛਦੇ ਹੈਗੇ ਆ, ਜਾਣਕਾਰੀ ਲੈਂਦੇ ਆ ਹਨਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਜੀ।
ਕਿਵੇਂ ਚੱਲ ਰਿਹਾ ਜੀ ਕੰਮਕਾਰ? ਬਹੁਤ ਟਾਈਮ ਦੇ ਤੁਹਾਨੂੰ ਦੇਖਦੇ ਹੁੰਦੇ ਸੀਗੇ ਹਨਾ, ਅੱਜ ਸਬੱਬ ਬਣਿਆ, ਚਲੋ ਰੁਕੇ ਆ ਤੁਹਾਡੇ ਕੋਲੇ। ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਿਓ ਜੀ, ਨਾਮ ਆਪਣਾ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੇਰਾ ਨਾਮ ਵਿਜੇ ਸਿੰਘ ਹੈ ਜੀ ਤੇ ਰਹਿਣ ਦਾ ਭਗਤੇ ਭਾਈ ਦੇ ਰਹਿਣ ਵਾਲਾ ਜੀ।
ਹਾਂਜੀ, ਇੱਥੋਂ ਲੋਕਲ ਹੀ ਹੋ ਜੀ।
ਹਾਂਜੀ।
ਬਾਬਾ ਜੀ, ਸਿੱਖੀ ਵਿੱਚ ਕਿਵੇਂ ਆਉਣਾ ਹੋਇਆ, ਕਿੰਨੇ ਸਾਲ ਹੋ ਗਏ ਆਪਾਂ ਨੂੰ ਅੰਮ੍ਰਿਤਪਾਨ ਕੀਤਾ ਨੂੰ ਜੀ?
ਅੰਮ੍ਰਿਤਪਾਨ ਕੀਤੇ ਨੂੰ ਚਾਰ ਸਾਲ ਹੋ ਗਏ ਜੀ।
ਅੱਛਾ ਜੀ, ਕੀ ਸਬੱਬ ਬਣਿਆ ਸੀਗਾ ਜੀ ਗੁਰੂ ਵਾਲੇ ਬਣਨ ਦਾ?
ਗੁਰੂ ਸਾਹਿਬ ਨੇ ਉਂਗਲ ਫੜ ਲਈ ਜੀ, ਜੇ ਆਪਾਂ ਐਂ ਕਹਿ ਸਕਦੇ ਆ, ਕਿਉਂਕਿ ਗੁਰੂ ਸਾਹਿਬ ਨੇ ਉਂਗਲ ਫੜੀ ਤੇ ਗੁਰੂ ਨੇ ਆਪ ਦੇ ਆਪ ਹੀ ਆਪ ਦੇ ਪਾਸੇ ਨੂੰ ਮੋੜ ਲਿਆ, ਕਿਉਂਕਿ ਜ਼ਿੰਦਗੀ ਦਾ ਅਸਲੀ ਮਕਸਦ ਹੀ ਗੁਰੂ ਸਾਹਿਬ ਦੱਸ ਸਕਦੇ।
ਠੀਕ, ਹਾਂਜੀ, ਠੀਕ ਹੈ ਜੀ। ਗੁਰੂ ਸਾਹਿਬ।
ਜੋ ਅੱਜ ਦੇ ਗੁਰੂ ਹੈ, ਅੱਜ ਦੇ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਤਿਹਾਸ ਜਾਣਿਆ ਤਾਂ ਪਤਾ ਲੱਗਿਆ ਵੀ ਸਾਡਾ ਮਨੁੱਖਾ ਦੇਹੀ ਬਹੁਤ ਬੜੀ ਮੁਸ਼ਕਲ ਨਾਲ ਮਿਲੀ ਹੈ ਆਪਾਂ ਨੂੰ, ਤੇ ਇਸ ਦੇਹੀ 'ਚ ਆਪਾਂ ਆਪਣੇ ਗੁਰੂ ਦੇ ਨਾਲ ਜੁੜ ਕੇ ਆਪ ਦੀ ਮਨੁੱਖਾ ਦੇਹੀ ਸਫਲਾ ਕਰ ਸਕਦੇ ਹਾਂ।
ਹਾਂਜੀ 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 ਹੂੰ ਹਾਂਜੀ। ਜਿਹੜੀ ਤੁਸੀਂ ਕਿਰਤ ਕਰ ਰਹੇ ਹੋ ਜੀ, ਕੁਲਚੇ ਬਣਾਉਣਾ ਹਨਾ, ਨਾਲ ਗੋਲ ਗੱਪੇ ਵੀ ਬਣਾਉਣੇ ਹੋ, ਇਹ ਜਿਹੜਾ ਕੰਮ ਕਦੋਂ ਸ਼ੁਰੂ ਕੀਤਾ ਸੀਗਾ, ਕਿਵੇਂ ਆਈਡੀਆ ਆਇਆ ਵੀ ਆਪਾਂ ਰੇਹੜੀ ਲਾ ਕੇ ਇਦਾਂ ਮਿਹਨਤ ਕਰਨੀ ਹੈਗੀ ਆ?
ਬਸ ਬਾਕੀ ਹਾਂਜੀ, ਆਹ ਸਾਰੀ ਗੱਲ ਗੁਰੂ ਸਾਹਿਬ ਤੇ ਹੀ ਹੈ ਜੀ, ਕਿ ਗੁਰੂ ਸਾਹਿਬ ਨੇ ਆਟੋਮੈਟਿਕ ਹੀ ਮੋੜਤਾ ਇੱਧਰਲੇ ਪਾਸੇ ਜਦੋਂ ਅੰਮ੍ਰਿਤਪਾਨ ਛਕਿਆ ਕੀਤਾ।
ਹਾਂਜੀ ਹਾਂਜੀ
ਉਸ ਤੋਂ ਬਾਅਦ ਗੁਰੂ ਸਾਹਿਬ ਨੇ ਡਿਊਟੀ ਲਾ ਦਿੱਤੀ ਵੀ ਆਪਾਂ ਨੂੰ ਗੁਰੂ ਦਾ ਹੁਕਮ ਹੈ ਆਪਾਂ ਨੂੰ ਵੀ ਦਸਵੰਧ ਕੱਢਣਾ ਜੀ, ਦਸਵਾਂ ਹਿੱਸਾ ਸਵਾਸਾਂ ਦਾ ਦਸਵੰਧ ਕੱਢਣਾ, ਸਮੇਂ ਦਾ, ਧਨ ਦਾ।
ਹਾਂਜੀ ਹਾਂਜੀ
ਤੇ ਇਹਦੇ ਕਰਕੇ ਗੁਰੂ ਸਾਹਿਬ ਨੇ ਡਿਊਟੀ ਲਾਈ ਵੀ ਤੁਸੀਂ ਆਪ ਦਾ ਮਨੁੱਖਾ ਦੇਹੀ ਸਫਲਾ ਕਰਾਉਣੀ ਹੈ ਤਾਂ ਗੁਰੂ ਦਾ ਕੋਈ ਬਚਨ ਮੰਨੋ।
ਹਾਂਜੀ।
ਤੇ ਇਸੇ ਕਰਕੇ ਆਪਾਂ ਗੁਰੂ ਸਾਹਿਬ ਜੀ ਦਾ ਦੂਜਾ ਬਚਨ ਹੈ ਦਸਵੰਧ ਕੱਢਣਾ, ਤੇ ਉਸੇ ਬਚਨ ਤੇ ਤੁਰੇ ਹਾਂ ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਵੀ ਇੱਥੇ ਸਮੇਂ ਦਾ, ਸਵਾਸਾਂ ਦਾ ਅਤੇ ਧਨ ਦਾ ਦਸਵੰਧ ਕੱਢਿਆ ਜਾਵੇ ਕਿਸੇ ਤਰੀਕੇ ਨਾਲ, ਕਿਉਂਕਿ ਇੱਥੇ ਬੱਚੇ ਆਉਂਦੇ ਆ, ਗੁਰੂ ਸਾਹਿਬ ਜੀ ਦਾ ਨਾਮ ਸੁਣਾਉਂਦੇ ਆ, ਦਸ ਗੁਰੂ ਸਾਹਿਬਾਨ ਦਾ।
ਹੂੰ। ਹਾਂਜੀ ਹਾਂਜੀ
ਇਸ ਤੋਂ ਬਾਅਦ ਅੱਜ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਕੌਣ ਹੈ
ਹਾਂਜੀ
ਤੇ ਉਹਨਾਂ ਦਾ ਹੁਕਮ ਕੀ ਹੈ ਆਪਾਂ ਨੂੰ, ਉਹ ਸਾਰਾ ਹੀ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਇਤਿਹਾਸਕਾਰਾਂ ਨੇ।
ਹਾਂਜੀ।
ਤੇ ਆਪਾਂ ਇਤਿਹਾਸ ਇਤਿਹਾਸ ਨਾਲ ਜੁੜਾਂਗੇ ਤਾਂ ਆਪਾਂ ਨੂੰ ਪਤਾ ਲੱਗੂਗਾ।
ਹੂੰ। ਪਤਾ ਲੱਗੂਗਾ।
ਹਾਂ
ਤੁਸੀਂ ਫਿਰ ਜਿਹੜਾ ਦਸਵੰਧ ਕੱਢਣ ਦਾ ਇਹ ਵੱਖਰਾ ਜਿਹਾ ਤਰੀਕਾ ਚੁਣਿਆ ਹਨਾ, ਇਹ ਕਿਤੋਂ ਸੇਧ ਮਿਲੀ ਸੀ, ਪਹਿਲਾਂ ਦੇਖਿਆ ਸੀ ਕਿਤੇ ਜਾਂ ਗੁਰੂ ਸਾਹਿਬ ਨੇ ਆਪ ਹੀ ਦਿਮਾਗ ਦੇ ਵਿੱਚ ਇਹ ਆਈਡੀਆ ਦਿੱਤਾ ਜੀ?
ਨਹੀਂ, ਹਾਂ, ਆਪ ਹੀ ਆਈਡੀਆ ਦਿੱਤਾ, ਕਿਉਂਕਿ ਗੁਰੂ ਇਤਿਹਾਸ ਜਦੋਂ ਪੜ੍ਹਿਆ ਜੀ ਕਿਤਾਬਾਂ ਦੇ ਵਿੱਚੋਂ ਤੇ ਉਹਦੇ ਵਿੱਚ ਪਤਾ ਲੱਗਿਆ ਵੀ ਤੁਸੀਂ ਗੁਰੂ ਸਾਹਿਬ ਜੀ ਦੇ ਇਤਿਹਾਸ ਦੇ ਨਾਲ ਜੁੜੋਗੇ ਤਾਂ ਤੁਹਾਨੂੰ ਜੀ- ਜ਼ਿੰਦਗੀ ਦਾ ਅਸਲੀ ਮਕਸਦ ਮਿਲ ਗਿਆ।
ਹਾਂਜੀ। ਅੱਛਾ ਜੀ।
ਕਿਉਂਕਿ ਉਹ ਪੜ੍ਹਿਆ ਜਦੋਂ ਪੰਜਾਬ ਦੀ ਇਤਿਹਾਸ ਦੇ ਬਾਰੇ ਪਤਾ ਲੱਗਿਆ ਤੇ ਐਂ ਪਤਾ ਲੱਗਿਆ ਵੀ ਗੁਰੂ ਦੇ ਹੁਕਮ ਆਪਾਂ ਮੰਨੀਏ ਤੇ ਗੁਰੂ ਦੇ ਹੁਕਮ, ਗੁਰੂ ਦੇ ਰਸਤੇ ਤੁਰੇ ਆ, ਤੇ ਬਾਕੀ ਗੁਰੂ ਸਾਹਿਬ ਜੀ ਆਪ ਹੀ ਕਰਾਉਂਦੇ ਆ ਜੀ ਜੋ ਕੁਛ ਵੀ ਕਰਾਉਂਦੇ ਆ।
ਹਾਂਜੀ। ਹੂੰ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਾਬਾ ਜੀ, ਤੁਸੀਂ ਦੇਖ ਸਕਦੇ ਹੋ ਨਾ ਸਟਾਲ ਆ ਜਿਹੜੀ, ਕਿੰਨੀਆਂ ਸੋਹਣੀਆਂ ਗੁਰਮੁਖੀ ਦੇ ਵਿੱਚ ਇਹਨਾਂ ਨੇ ਤਖਤੀਆਂ ਇੱਥੇ ਟੰਗੀਆਂ ਹੋਈਆਂ ਨੇ। ਬਾਬਾ ਜੀ, ਬੱਚੇ ਫਿਰ ਆਉਂਦੇ ਨੇ ਜੀ, ਇੰਟਰਸਟ ਦਿਖਾਉਂਦੇ ਨੇ?
ਹਾਂਜੀ ਆਉਂਦੇ ਆ, ਜਿਨ੍ਹਾਂ ਤੇ
ਕਿੰਨਾ ਕੁ ਫਰਕ ਹੋਇਆ ਜੀ ਇਸ ਤੋਂ ਬਾਅਦ ਬੱਚਿਆਂ 'ਚ?
ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀ ਕਿਰਪਾ, ਗੁਰੂ ਸਾਹਿਬ ਜੀ ਉਂਗਲ ਫੜਦੇ ਆ, ਉਹ ਬੱਚੇ ਜ਼ਰੂਰ ਆਉਂਦੇ ਆ ਜੀ।
ਹਾਂਜੀ।
ਬਾਕੀ ਅੱਜ ਦਾ ਹਾਲਾਤ ਦੇਖੋਗੇ ਤੁਸੀਂ ਤਾਂ ਵੀ ਸਿੱਖਾਂ ਦੇ ਬੱਚਿਆਂ ਨੂੰ ਮੈਂ ਇੱਥੇ ਪੁੱਛਦਾ ਹੁੰਨਾ ਵੀ ਤੁਸੀਂ ਦਸ ਗੁਰੂ ਸਾਹਿਬ ਦੇ ਨਾਮ ਸੁਣਾਓ, ਪਰ ਜ਼ਮੀਨੀ ਹਕੀਕਤ ਆਹ ਜੀ ਵੀ ਸੌ ਚੋਂ ਦਸ ਪਰਸੈਂਟ ਆਪਾਂ ਨੂੰ ਸਿੱਖਾਂ ਦੇ ਬੱਚਿਆਂ ਨੂੰ ਗੁਰੂਆਂ ਦਾ ਨਾਮ ਪਤਾ।
ਹੂੰ। ਹਾਂਜੀ। ਹੂੰ ਹੂੰ। ਨਾਮ ਨਹੀਂ ਪਤਾ।
ਠੀਕ ਹੈ,
ਇਤਿਹਾਸ ਤੋਂ ਆਪਾਂ ਬਹੁਤ ਦੂਰ ਹੋ ਚੁੱਕੇ ਹਾਂ ਹਨਾ ਜੀ।
ਬਹੁਤ ਦੂਰ ਹੋ ਚੁੱਕਿਆ ਜੀ, ਤੇ ਆਪਾਂ ਨੂੰ ਜ਼ਰੂਰਤ ਹੈ ਵੀ ਗੁਰੂ ਸਾਹਿਬ ਜੀ ਦੇ ਰਸਤੇ 'ਤੇ ਤੁਰੀਏ ਤੇ ਗੁਰੂ ਸਾਹਿਬ ਜੀ ਆਪ ਹੀ ਅਗਵਾਈ ਕਰਦੇ ਆ ਵੀ ਕਿਸ ਤਰ੍ਹਾਂ ਤਰੀਕੇ ਨਾਲ ਚੱਲਣਾ, ਇਤਿਹਾਸ ਦੇ ਨਾਲ ਜੁੜੀਏ ਆਪਾਂ।
ਬਿਲਕੁਲ। ਹੂੰ। ਹਾਂਜੀ।
ਜਦੋਂ ਇਤਿਹਾਸ ਪੜ੍ਹਾਂਗੇ ਤਾਂ ਆਪਾਂ ਨੂੰ ਫੇਰ ਹੀ ਪਤਾ ਲੱਗਣਾ।
ਹੂੰ। ਜੀ। ਜੋ ਉਪਰਾਲਾ ਭਾਈ ਸਾਹਿਬ ਤੁਸੀਂ ਕਰ ਰਹੇ ਹੋ, ਵੱਡੀਆਂ ਵੱਡੀਆਂ ਸਿੱਖ ਸੰਸਥਾਵਾਂ ਵੀ ਇਸ ਪਾਸੇ ਨਹੀਂ ਸੋਚ ਰਹੀਆਂ ਹਨਾ। ਜਦੋਂ ਤੁਸੀਂ ਇਹ ਉਪਰਾਲਾ ਕੀਤਾ ਸੀਗਾ, ਤੁਹਾਨੂੰ ਹੱਲਾਸ਼ੇਰੀ ਦੇਣ ਦੇ ਲਈ ਕੋਈ ਆਪਣੀ ਸੰਸਥਾ ਜਾਂ ਕੋਈ ਧਾਰਮਿਕ ਆਗੂ ਆਇਆ ਤੁਹਾਡੇ ਕੋਲੇ ਜੀ ਹੁਣ ਤੱਕ?
ਨਹੀਂ ਜੀ, ਕੋਈ ਨਹੀਂ ਆਇਆ।
ਨਹੀਂ ਆਇਆ ਜੀ। ਤੁਸੀਂ ਕੀ ਸਮਝਦੇ ਹੋ, ਆਉਣਾ ਚਾਹੀਦਾ ਤੁਹਾਨੂੰ ਹੱਲਾਸ਼ੇਰੀ ਹੋਰ ਮਿਲਣੀ ਚਾਹੀਦੀ ਆ?
ਬਹੁਤ ਜ਼ਰੂਰੀ ਹੈ ਜੀ।
ਜਿਵੇਂ ਤੁਸੀਂ ਲਿਟਰੇਚਰ ਰੱਖਿਆ ਹੋਇਆ ਇੱਥੇ, ਇਹ ਲਿਟਰੇਚਰ ਫਿਰ ਤੁਸੀਂ ਵੰਡਦੇ ਹੋ ਜਾਂ ਪੜ੍ਹ ਕੇ ਸੁਣਾਉਂਦੇ ਹੋ, ਕੀ ਹਿਸਾਬ ਕਿਤਾਬ ਹੈਗਾ ਇਹਦਾ ਜੀ?
ਹਾਂਜੀ, ਆ ਆ ਸੰਗਤ ਵੱਲੋਂ ਹੀ ਆਇਆ ਜੀ ਲਿਟਰੇਚਰ ਜੋ ਵੀ ਹੈ।
ਅੱਛਾ ਜੀ।
ਸੰਗਤ ਇੱਥੇ ਆ ਕੇ ਲਿਟਰੇਚਰ ਕਿਤਾਬਾਂ ਦੇ ਕੇ ਜਾਂਦੇ ਆ ਤੇ ਉਹ ਗਾਂਹ ਮੈਂ ਗਾਂਹ ਸੇਵਾ 'ਚ ਹੀ।
ਹਾਂਜੀ, ਅੱਗੇ ਦੇ ਦਿੰਦੇ ਹੋ, ਪੜ੍ਹਨ ਦੇ ਲਈ ਦੇ ਦਿੰਦੇ ਹੋ, ਹਨਾ?
ਹਾਂਜੀ ਹਾਂਜੀ ਪੂਰਨ ਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਹਨਾ। ਬਾਬਾ ਜੀ ਮਿਹਨਤੀ ਵੀ ਬਹੁਤ ਨੇ। ਹੁਣ ਕੀ ਬਣਾ ਰਹੇ ਹੋ ਜੀ? kulcha ਬਣਾਇਆ?
ਹੁਣ ਕੁਲਚੇ ਬਣਾਏ ਆ ਜੀ ਦੋ ਤੁਹਾਡੇ ਵਾਸਤੇ।
ਹਾਂ ਦੇ ਆਹ ਦੇਖੋ ਜੀ, ਅਸੀਂ ਬਾਬਾ ਜੀ ਨੂੰ kulcha ਆਰਡਰ ਕੀਤਾ ਸੀ, ਇਹਨਾਂ ਨੇ ਬਣਾਇਆ ਹੈਗਾ। ਤੇ ਜੇ ਬਾਬਾ ਜੀ ਆਪਾਂ ਕਿਰਤ ਦੇ ਪੱਖੋਂ ਦੇਖੀਏ ਤਾਂ ਇਹ ਕੰਮ ਜਿਹੜਾ ਆਪਣੀ ਜ਼ਿੰਦਗੀ ਨਿਰਵਾਹ ਦੇ ਲਈ ਵਧੀਆ ਹੈਗਾ, ਤੁਹਾਨੂੰ ਇਹਦੇ ਚੋਂ ਵਧੀਆ ਕਮਾਈ ਹੋ ਜਾਂਦੀ ਹੈ ਜੀ?
ਬਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੱਲੀ ਜਾਂਦਾ ਸਾਰਾ ਸਿਸਟਮ ਜੀ, ਪਰ ਅੱਜ ਆਪਾਂ ਨੂੰ ਜ਼ਰੂਰਤ ਹੈ, ਸਿੱਖਾਂ ਭਾਈਆਂ ਦੀ ਜ਼ਰੂਰਤ ਹੈ, ਕਿਉਂਕਿ ਜੇ ਆਪਣੇ ਕੋਲੇ ਆਉਣਗੇ ਤਾਂ ਆਪਾਂ ਗੁਰੂ ਦੀ ਗੱਲ ਕਰਾਂਗੇ, ਜੇ ਗੁਰੂ ਦੀ ਗੱਲ ਕਰਾਂਗੇ ਤਾਂ ਗੁਰੂ ਦਾ ਫਿਰ ਸਮੇਂ ਦਾ ਦਸਵੰਧ ਨਿਕਲੂਗਾ, ਆਪਣਾ ਸਵਾਸਾਂ ਦਾ ਦਸਵੰਧ ਨਿਕਲੂਗਾ।
ਹਾਂਜੀ, ਜ਼ਰੂਰ। ਹੂੰ ਜੀ। ਹਾਂਜੀ
ਜ਼ਰੂਰੀ ਹੈ ਸਿੱਖ ਭਾਈਆਂ ਨੂੰ ਵੀ ਸਾਡੇ ਕੋਲੇ ਆਉਣ ਤੇ ਸੇਵਾ ਦਾ ਮੌਕਾ ਜ਼ਰੂਰ ਦੇਣ।
ਹਾਂਜੀ ਜੀ। ਆਪਣੇ ਪਰਿਵਾਰ ਦੀ ਗੱਲ ਕਰੀਏ ਜੀ, ਪਿੱਛੋਂ ਪਰਿਵਾਰਕ ਪਿਛੋਕੜ ਕਿਵੇਂ ਦੇ ਹਾਲਾਤ ਹੈਗੇ ਨੇ? ਪਹਿਲਾਂ ਤੁਹਾਡਾ ਕੀ ਕੰਮ ਸੀਗਾ ਜਾਂ ਆਮਦਨ ਦਾ ਸਾਧਨ ਕੋਈ ਹੈਗਾ ਇਸ ਤੋਂ ਬਿਨਾਂ ਹੋਰ ਜੀ?
ਨਹੀਂ, ਇਸ ਤੋਂ ਬਿਨਾਂ ਕੋਈ ਸਾਧਨ ਨਹੀਂ।
ਪਰਿਵਾਰ ਦੇ ਵਿੱਚ ਆਪਣੇ ਕੌਣ ਕੌਣ ਆ ਜੀ?
ਦੋ ਬੱਚੇ ਆ ਜੀ ਤੇ ਦੋ ਅਸੀਂ ਜੀ ਹਾਂ ਦੋ।
ਹਾਂਜੀ, ਠੀਕ ਹੈ ਜੀ। ਜਿਵੇਂ ਆਪਣੇ ਪੰਜਾਬ ਦੇ ਵਿੱਚ khalsa aid ਜਾਂ global sikh ਵਰਗੀਆਂ ਸੰਸਥਾਵਾਂ ਹੈਗੀਆਂ ਜਿਹੜੀਆਂ ਕਿ ਸਮੇਂ-ਸਮੇਂ 'ਤੇ ਕੋਸ਼ਿਸ਼ ਕਰਦੀਆਂ ਰਹਿੰਦੀਆਂ ਨੇ ਕਿ ਜਿਹੜੇ ਸਾਡੇ ਸਿੱਖ ਭਰਾ ਹੈਗੇ ਆ, ਪੰਜਾਬੀ ਆ, ਜੇ ਉਹ ਕੋਈ ਆਪਦਾ ਕਿੱਤਾ ਕਾਰੋਬਾਰ ਚਲਾਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਦੀ ਮਦਦ ਕਰਾਂਗੇ, ਹੈ ਨਾ। ਅਤੇ ਇਹ ਜਿਹੜੇ ਆਪਣੇ ਗੁਰੂ ਦੇ ਸਿੰਘ ਨੇ, ਗੁਰੂ ਦੇ ਪਿਆਰੇ ਨੇ, ਜਿਹੜੇ ਕਿ ਆਪਣੀ ਕਿਰਤ ਦੇ ਨਾਲ ਨਾਲ ਸਿੱਖ ਧਰਮ ਦਾ, ਸਿੱਖੀ ਇਤਿਹਾਸ ਦਾ ਪ੍ਰਚਾਰ ਵੀ ਕਰ ਰਹੇ ਨੇ ਅਤੇ ਨਾਲ ਆਪਣੀ ਹੱਕ ਦੀ ਕਮਾਈ ਦੇ ਨਾਲ ਆਪਣੇ ਘਰ ਪਰਿਵਾਰ ਜਿਹੜੇ ਚਲਾ ਰਹੇ ਨੇ। ਅਤੇ ਜਿੰਨੇ ਭਰਾ ਹੈਗੇ ਆਪਣੇ ਇਸ ਏਰੀਏ ਦੇ, bhagta bhaika ਬਾਜਾਖਾਨਾ ਜਾਂ ਇਸ ਤੋਂ ਅੱਗੇ ਭਦੌੜ ਸਾਈਡ ਹੈਗੇ ਨੇ, ਤਾਂ ਬਾਈ ਕੋਲੇ ਜ਼ਰੂਰ ਆਇਓ ਇੱਕ ਵਾਰੀ, ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਹੱਲਾਸ਼ੇਰੀ ਜ਼ਰੂਰ ਦਿਓ ਇਹਨਾਂ ਨੂੰ। ਬਾਬਾ ਜੀ ਆਪਣਾ ਐਡਰੈਸ ਦੱਸ ਦਿਓ ਜੀ, ਜਿੱਥੇ ਤੁਸੀਂ ਇੱਥੇ ਰੁਕਦੇ ਹੋ, ਹਨਾ, ਕਿਹੜਾ ਰੋਡ ਹੈਗਾ ਤੇ ਇਸ ਜਗ੍ਹਾ ਦਾ ਨਾਮ ਕੀ ਹੈ ਜੀ?
ਬਾਜਾਖਾਨਾ ਤੇ ਬਰਨਾਲਾ ਰੋਡ ਹੈ ਜੀ, ਸੁਖਦੇਵ ਮਾਰਕੀਟ ਦੇ ਬਾਹਰਲੇ ਪਾਸੇ।
ਹਾਂਜੀ, ਤੁਸੀਂ ਆਪਣੀ ਰੇਹੜੀ ਇੱਥੇ ਪੱਕੀ ਹੁੰਦੀ ਹੈ ਜੀ?
ਹਾਂਜੀ, ਭਾਗ ਸਰੀਆਂ ਦੀ ਦੁਕਾਨ ਹੈ ਜੀ ਇੱਥੇ ਵੱਡੀ, ਉਹਨਾਂ ਦੇ ਬਿਲਕੁਲ ਸਾਹਮਣੇ ਹੈ ਜੀ।
ਠੀਕ ਹੈ ਜੀ, ਆਪਣਾ ਮੋਬਾਇਲ ਨੰਬਰ ਵੀ ਦੱਸ ਦਿਓ ਜੀ।
ਮੋਬਾਇਲ ਨੰਬਰ ਜੀ ਨੜਿਨਵੇਂ ਇੱਕ ਸੌ ਅਠਵੰਜਾ ਤੇ ਅਠਵੰਜਾ ਇੱਕ ਸੌ ਚੌਂਤੀ ਜੀ।
ਹਾਂਜੀ, ਠੀਕ ਹੈ ਜੀ। ਆਖਿਰ ਦੇ ਵਿੱਚ ਬਾਬਾ ਜੀ ਤੁਹਾਡੇ ਦਿਲ ਦੇ ਵਿੱਚ ਕੋਈ ਵਲਵਲਾ ਹੈਗਾ ਜਾਂ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਨੌਜਵਾਨਾਂ ਨੂੰ, ਸਿੱਖ ਸੰਸਥਾਵਾਂ ਨੂੰ, ਹਨਾ, ਤਾਂ ਕੀ ਕਹਿਣਾ ਚਾਹੋਗੇ ਆਖਿਰ ਦੇ ਵਿੱਚ?
ਸੁਨੇਹਾ ਆਹੀ ਹੈ ਜੀ ਵੀਰਾਂ ਨੂੰ ਵੀ ਆਪਾਂ ਸਭ ਵੱਧ ਚੜ੍ਹ ਕੇ ਸਿੱਖੀ ਦਾ ਪ੍ਰਚਾਰ ਕਰੀਏ, ਕਿਉਂਕਿ ਸਿੱਖੀ ਦਾ ਪ੍ਰਚਾਰ ਕਰਾਂਗੇ ਖੁਸ਼ੀਆਂ ਫੇਰ ਹੀ ਮਿਲਣਗੀਆਂ, ਗੁਰੂ ਸਾਹਿਬ ਹੀ ਖੁਸ਼ੀਆਂ ਦੇਣਗੇ ਤੇ ਗੁਰੂ ਸਾਹਿਬ ਹੀ ਜੀਣਾ ਸਿਖਾਉਣਗੇ, ਤੇ ਗੁਰੂ ਸਾਹਿਬ ਜੀ ਦੇ ਨਾਲ ਜੁੜੀਏ ਤੇ ਗੁਰੂ ਸਾਹਿਬ ਜੀ ਦਾ ਹੁਕਮ ਮੰਨੀਏ ਤੇ ਉਹਦੇ ਨਾਲ ਫਿਰ ਆਪਾਂ ਆਪਣੀ ਜ਼ਿੰਦਗੀ ਸਹੀ ਤਰੀਕੇ ਨਾਲ ਚਲਾ ਸਕਦੇ ਹਾਂ।
ਹਾਂਜੀ ਜੀ ਜੀ, ਚਲਾ ਸਕਦੇ। ਬਹੁਤ ਵਧੀਆ ਲੱਗਿਆ ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਬਈ ਹਰਮਨ ਕਰੂਗਾ kulcha ਟੇਸਟ। ਦੇਖ ਲੈ ਹਰਮਨ, ਦੱਸੀ ਫਿਰ ਕਿਵੇਂ ਦਾ ਲੱਗਿਆ ਟੇਸਟ, ਹਨਾ। ਬਾਹਰੋਂ ਆਪਾਂ ਤੁਹਾਨੂੰ ਇੱਕ ਵਾਰ ਫੇਰ ਇਹਨਾਂ ਦੀ ਜਿਹੜੀ ਸਟਾਲ ਹੈਗੀ ਆ ਉਹ ਦਿਖਾਉਣੇ ਆ।
ਸਤਨਾਮ।
ਆਹ ਦੇਖੋ, ਦਸ ਗੁਰੂ ਸਾਹਿਬਾਨਾਂ ਦੇ ਨਾਮ ਸੁਣਾਓ ਤੇ ਮੁਫਤ kulcha ਖਾਓ।
ਡੇਲੀ ਕੋਈ ਆ ਜਾਂਦਾ ਬੱਚਾ ਜੀ? ਡੇਲੀ ਸੁਣਾਉਂਦੇ ਨੇ ਕਿ ਕਦੇ ਕਦਾਈ ਆਉਂਦਾ ਕੋਈ?
ਨਹੀਂ, ਆਉਂਦੇ ਆ ਜੀ ਬੱਚੇ, ਆਉਂਦੇ ਆ, ਹਾਂਜੀ।
ਆਉਂਦੇ ਨੇ, ਡੇਲੀ ਆਉਂਦੇ ਨੇ। ਠੀਕ ਹੈ ਜੀ। ਇਹ ਦੋਸਤੋ ਇੱਧਰ ਬਾਜੇਖਾਨੇ ਵਾਲਾ ਸਾਈਡ ਹੈਗੀ ਆ ਹਨਾ, ਜਿਹੜਾ ਖੰਡਾ ਚੌਂਕ ਹੈਗਾ bhagta bhaika ਕਾ, ਉਹਦੇ ਬਿਲਕੁਲ ਨੇੜੇ ਹੀ ਆ।
ਲੂਣ ਮਿਰਚ ਸੱਟ ਮੁੰਡੇ
ਤੇ ਸਾਹਮਣੇ ਇਹ ਭਾਗਸਰ ਵਾਲਿਆਂ ਦੀ ਦੁਕਾਨ ਆ, ਜਿਹਦੇ ਸਾਹਮਣੇ ਬਾਬਾ ਜੀ ਰੇਹੜੀ ਲਾਉਂਦੇ ਨੇ।
ਆਹ ਲੈ ਲਈ ਲੂਣ ਮਿਰਚ ਸੋਸ।
ਤੇ ਇੱਧਰ ਬਰਨਾਲਾ ਹੈਗਾ। ਇਹ ਸੁਖਦੇਵ ਮਾਰਕੀਟ ਦੇ ਆਪੋਜ਼ਿਟ ਸਾਈਡ ਜਿਹੜਾ ਬਾਬਾ ਜੀ ਦੀ ਰੇਹੜੀ ਲੱਗੀ ਆ। ਸਾਰੇ ਜ਼ਰੂਰ ਆਇਓ ਇੱਕ ਵਾਰੀ। ਕਿਵੇਂ ਲੱਗਿਆ ਹਰਮਨ ਟੇਸਟ? ਵਧੀਆ, ਠੀਕ ਹੈ।